ਪਿੰਡ ਪੰਨੀ ਵਾਲਾ ਫੱਤਾ ਦੀ ਗ੍ਰੇਨ ਮਾਰਕੀਟ ਅਨਾਜ ਮੰਡੀ ਦੇ ਵਿੱਚ ਆ ਜਿਹੜਾ ਕਿੰਨੂ ਵੈਕਸਿੰਗ ਪਲਾਂਟ ਇਹ ਲਾਇਆ ਗਿਆ ਸੀ। ਇਹ ਤਕਰੀਬਨ 22-23 ਸਾਲ ਪਹਿਲਾਂ ਇਹ ਲਾਇਆ ਸੀ ਤੇ ਇੱਥੇ ਕਿੰਨੂ ਦਾ ਜੂਸ ਕੱਢ ਕੇ ਤੇ ਉਹਨੂੰ ਪੈਕ ਕਰਕੇ ਤੇ ਅੱਗੇ ਜਿਹੜਾ ਉਹ ਸ਼ਹਿਰਾਂ 'ਚ ਜਾਂ ਹੋਰ ਵੀ ਜਿੱਥੇ ਬਾਹਰਲੇ ਸੂਬਿਆਂ ਦੇ ਵਿੱਚ ਜਾਣਾ ਸੀ ਤੇ ਮੁੰਡੇ ਕੁੜੀਆਂ ਨੂੰ ਇੱਥੇ ਨੌਕਰੀ ਵੀ ਮਿਲਣੀ ਸੀ। ਤੇ ਇੱਥੇ ਆ ਗੇਟ ਲੱਗਿਆ ਹੁੰਦਾ ਸੀ, ਚਾਰ ਚੁਫੇਰੇ ਗੇਟ ਹੈ ਤੇ ਇਹਨਾਂ ਨੂੰ ਲੌਕ ਲੱਗੇ ਹੁੰਦੇ ਸੀ ਤੇ ਇਹ ਜਿਹੜਾ ਚਾਬੀ ਸੈਕਟਰੀ ਸਾਹਿਬ ਕੋਲੇ ਹੁੰਦੀ ਸੀ। ਆਹ ਹੁਣ ਵੇਖੋ ਵੀ ਗੇਟ ਵੀ ਸਾਰੇ ਪੱਟ ਤੇ ਨਸ਼ੇੜੀਆਂ ਨੇ, ਚੋਰਾਂ ਨੇ, ਤੇ ਸਮਾਨ ਵੀ ਵਿੱਚੋਂ ਸਾਰਾ ਲੈ ਗਏ ਤੇ ਛੱਡਿਆ ਕੁਛ ਨਹੀਂ। ਤੇ ਬਹੁਤ ਵਧੀਆ ਬਣਾਇਆ ਸੀ ਤੇ ਹੁਣ ਕੂੜੇ ਦੇ ਢੇਰ ਇੱਥੇ ਲਾਉਣੇ ਸ਼ੁਰੂ ਕਰਤੇ ਤੇ ਮਹਿੰਗੀਆਂ ਤੋਂ ਮਹਿੰਗੀਆਂ ਮਸ਼ੀਨਾਂ ਇੱਥੇ ਲਾਈਆਂ ਸੀ ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਇਹ ਸਰਕਾਰੀ ਹੈ ਤੇ ਸਰਕਾਰ ਪੈਸਾ ਤਾਂ ਲਾ ਦਿੰਦੀ ਹੈ, ਪਰ ਬਾਅਦ 'ਚ ਇਹਦੀ ਕੋਈ ਸੰਭਾਲ ਨਹੀਂ ਕਰਦੀ। ਕੋਈ ਚੌਕੀਦਾਰ ਨਹੀਂ ਰੱਖਿਆ, ਕੋਈ ਇਹਨੂੰ ਚਲਾਇਆ ਨਹੀਂ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਚਲੋ ਸਰਕਾਰ ਦਾ ਪੈਸਾ ਹੈ। ਸਰਕਾਰ ਦਾ ਪੈਸਾ ਕਿਉਂ ਹੈ? ਸਰਕਾਰ ਕਿੱਥੋਂ ਲਿਆਉਂਦੀ ਹੈ ਪੈਸਾ? ਪੈਸਾ ਤਾਂ ਆਪਣਾ ਹੈ, ਆਪਣੇ ਟੈਕਸਾਂ 'ਚੋਂ ਪੈਸਾ ਕੱਟਿਆ ਜਾਂਦਾ ਹੈ। ਆਹ ਮਸ਼ੀਨਾਂ ਕਿੱਡੀਆਂ ਵਧੀਆ ਮਸ਼ੀਨਾਂ ਵਿੱਚ ਲੱਗੀਆਂ ਸੀ। ਇਹ ਆਪਣਾ ਪੈਸਾ, ਕੋਈ ਸਰਕਾਰ ਦਾ ਪੈਸਾ ਨਹੀਂ। ਸਰਕਾਰ ਨੇ ਤਾਂ ਇਹ ਪੈਸਾ ਆਪਣਾ ਆਪਣੀ ਜੇਬ ਦੇ ਵਿੱਚੋਂ ਜਾਂਦਾ ਹੈ, ਇਹਨੂੰ ਖਰਾਬ ਕਰਨਾ ਹੈ। ਤੇ ਆਹ ਵੇਖ ਲਓ, ਖਰਾਬ ਕਰਤਾ। ਕਿੰਨਾ ਮਹਿੰਗਾ ਇਹ ਪ੍ਰੋਜੈਕਟ ਸੀ ਤੇ ਕਿੰਨੇ ਲੋਕਾਂ ਨੂੰ ਇਹਦੇ ਵਿੱਚੋਂ ਰੁਜ਼ਗਾਰ, ਨੌਕਰੀ ਮਿਲਣੀ ਸੀ ਤੇ ਪੈਸਾ ਲਾਤਾ। ਪੈਸਾ ਲਾਉਣ ਤੋਂ ਬਾਅਦ ਫੇਰ ਇਹਨੂੰ ਛੱਡਤਾ, ਕੋਈ ਚੌਕੀਦਾਰ ਨਹੀਂ ਲਾਇਆ ਤੇ ਸਾਰਾ ਸਮਾਨ ਜਿਹੜਾ ਵੇਖੋ ਪੱਟ ਪੁੱਟ ਕੇ ਤੇ ਸਾਰਾ ਜਿਹੜਾ ਚੋਰ ਉਚੱਕੇ ਲੈ ਗਏ। ਅਜੇ ਬੜਾ ਸਮਾਨ ਇਹਦੇ ਵਿੱਚ ਸੀ, ਮੋਟਰਾਂ ਲੱਗੀਆਂ ਸੀ ਇਹਦੇ 'ਚ ਤੇ ਕਿੰਨੂ ਵੈਕਸਿੰਗ ਪਲਾਂਟ ਇਹ ਲਾਇਆ ਸੀ। ਇੱਕ ਦਿਨ ਵੀ ਇੱਥੇ ਕਿੰਨੂ ਵੈਕਸਿੰਗ ਨਹੀਂ ਹੋਈ ਤੇ ਇਹ ਸਿਰਫ ਚਿੱਟਾ ਹਾਥੀ ਬਣ ਕੇ ਰਹਿ ਗਿਆ। ਆਹ ਸਾਹਮਣੇ ਵਾਲੇ ਪਾਸੇ ਜਨਰੇਟਰ ਲੱਗਿਆ ਸੀ ਤੇ ਆਹ ਵੇਖੋ ਕਿੰਨਾ ਵਧੀਆ ਬਣਾਈਆਂ ਸੀ, ਮਸ਼ੀਨਾਂ ਲੱਗੀਆਂ ਸੀ ਤੇ ਸਾਰੀਆਂ ਬੇਕਾਰ ਹੋ ਗਈਆਂ, ਕਿਸੇ ਕੰਮ 'ਚ ਨਹੀਂ ਇਹ ਆਈਆਂ।
ਆਹ ਵੇਖੋ ਕਿਵੇਂ ਮਸ਼ੀਨਾਂ ਲਾਈਆਂ ਸੀ। ਕਿੰਨੂ ਨੇ ਅੱਗੇ ਜਾਣਾ ਸੀ, ਅੱਗੇ ਜਾ ਕੇ ਫਿਰ ਉਹਨੇ ਛਿੱਲਿਆ ਜਾਣਾ ਸੀ, ਫਿਰ ਉਹਦਾ ਜੂਸ ਨਿਕਲਣਾ ਸੀ। ਤੇ ਆਹ ਜਿਹੜੇ ਇੱਧਰੋਂ ਵੀ ਸਾਰੇ ਦਰਵਾਜ਼ੇ ਦੂਜੇ ਗੇਟ ਪੱਟ ਕੇ ਲੈ ਗਏ, ਆਹ ਇੱਕ ਰਹਿ ਗਿਆ। ਤੇ ਆਹ ਵੇਖ ਸਕਦੇ ਹੋ ਤੁਸੀਂ ਵੀ ਸਰਕਾਰ ਪੈਸਾ ਲਾਉਂਦੀ ਹੈ, ਆਪਣਾ ਹੀ ਪੈਸਾ ਲਾਉਂਦੀ ਹੈ, ਪਰ ਉਹਨੂੰ ਸੰਭਾਲ ਨਹੀਂ ਕਰਦੀ। ਜੇ ਇਹਨੂੰ ਬਣਾਇਆ ਤਾਂ ਉਹਨੂੰ ਚਲਾਓ ਵੀ, ਲੋਕਾਂ ਨੂੰ ਰੁਜ਼ਗਾਰ ਵੀ ਮਿਲੇ। ਇਹਨੂੰ ਚਲਾਓ ਵੀ, ਚਲਾਉਂਦੇ ਚਲਾਇਆ ਤਾਂ ਇੱਕ ਦਿਨ ਨਹੀਂ, ਇੱਕ ਦਿਨ ਵੀ ਨਹੀਂ ਇਹਨੂੰ ਚਲਾਇਆ ਤੇ ਬਸ ਬਣਾ ਤਾ। ਬਣਾਉਣ ਤੋਂ ਬਾਅਦ ਬਿਲਕੁਲ ਬੇਕਾਰ ਹੋ ਗਿਆ ਤੇ ਬੇਕਾਰ ਹੋਣ ਤੋਂ ਬਾਅਦ ਛੱਡਤਾ ਤੇ ਸਾਰਾ ਸਮਾਨ ਸਮੂਨ ਲੈ ਗਏ ਚੱਕ ਕੇ, ਚੋਰ ਚੱਕ ਕੇ ਲੈ ਗਏ ਚੱਕ ਕੇ, ਤੇ ਕਿੰਨਾ ਪੈਸਾ ਖਰਾਬ ਕੀਤਾ। ਵੇਖੋ ਕੀ ਸੋਹਣੀਆਂ ਮਸ਼ੀਨਾਂ ਲੱਗੀਆਂ ਸੀ ਤੇ ਸਾਰੀਆਂ ਬੇਕਾਰ ਕਰਤੀਆਂ। ਤੇ ਆਹ ਕੂੜਾਦਾਨ ਬਣਾ ਤਾ, ਵੇਖ, ਆਹ ਰੂੜੀਆਂ ਲਾਤੀਆਂ ਇੱਥੇ, ਕੂੜਾਦਾਨ, ਗੇਟ ਗੂਟ ਸਾਰੇ ਪੱਟ ਤੇ। ਸਰਕਾਰਾਂ ਪੈਸਾ ਲਾਉਂਦੀਆਂ ਪਰ ਕੋਈ ਨਿਗਰਾਨੀ ਨਹੀਂ।